ਗੰਗਾ ਗਏ ਗੋਦਾਵਰੀ।
ਇਹ ਅੱਜ ਤੋਂ ਨਹੀਂ, ਇਹ 120ਵਾਂ ਮੇਲਾ ਜਿਹੜਾ ਹੈ ਦਰਬਾਰ ਬਾਬਾ ਕਰੀਮ ਸ਼ਾਹ, ਗੱਦੀ ਬਾਬਾ ਫ਼ਰੀਦ ਜੀ, ਖ਼ਵਾਜਾ ਸਾਹਿਬ ਅਜਮੇਰ ਸ਼ਰੀਫ ਵਾਲੇ, ਉਹਨਾਂ ਦੀ ਗੁਰਗੱਦੀ ਦੇ ਵਿੱਚੋਂ ਇਹ ਮੇਲਾ ਜਿਹੜਾ ਕਿ ਫਗਵਾੜਾ ਸ਼ਰੀਫ 'ਚ ਮਨਾਇਆ ਜਾ ਰਿਹਾ। ਅੱਜ 2 ਤਰੀਕ ਤੇ ਝੰਡੇ ਦੀ ਰਸਮ, ਚਿਰਾਗ ਦੀ ਰਸਮ, ਚਾਦਰ ਦੀ ਰਸਮ ਜਿਹੜੀ ਆ, ਉਹ ਅੱਜ ਇੱਥੇ ਕੀਤੀ ਗਈ ਆ। ਔਰ ਅੱਜ ਤੋਂ ਇਹ ਜਿਹੜਾ ਪ੍ਰੋਗਰਾਮ ਆ, ਇਹ ਸ਼ਾਮ ਤੋਂ ਸਾਰੀ ਰਾਤ ਵੀ ਕਵਾਲੀ ਇੱਦਾਂ ਹੀ ਹੁੰਦੀ ਰਹੇਗੀ। ਕੱਲ੍ਹ ਸੁਬਹ ਬਾਬਾ ਜੀ ਦਾ ਜਿਹੜਾ ਆ ਉਹ ਗੁਰਪੁਰਬ ਕਹਿ ਲਓ, ਉਹਨਾਂ ਦਾ ਅੰਤਿਮ ਦਿਨ ਉਹ ਆ ਉਹਨਾਂ ਦਾ, ਉਹਨਾਂ ਦਾ ਕਰਕੇ ਕੱਲ੍ਹ ਇਹ ਆ ਵੀ ਮੇਲਾ ਜਿਹੜਾ ਬੜੀਆਂ ਠਾਠਾਂ ਦੇ ਨਾਲ ਸੁਬਹ ਤੋਂ ਹੀ ਕੱਲ੍ਹ ਰਾਤ ਤੱਕ ਵੀ, ਪਰਸੋਂ ਸੁਬਹ ਤੱਕ ਫਿਰ ਇਹ ਜਿਹੜਾ ਮੇਲਾ ਇਹ ਬੜੇ ਪਿਆਰ, ਸ਼ਰਧਾ, ਧੂਮ ਧਾਮ, ਆਨੰਦ ਦੇ ਨਾਲ, ਚੈਨ ਨਾਲ ਮਨਾਇਆ ਜਾ ਰਿਹਾ। ਇਸ ਕਰਕੇ ਸਾਡੇ ਵੱਲੋਂ ਸਾਰਿਆਂ ਇਲਾਕਾ ਨਿਵਾਸੀਆਂ, ਭਗਤਾਂ ਪਿਆਰਿਆਂ ਨੂੰ, ਗੁਰੂਆਂ, ਪੀਰਾਂ, ਸੰਤਾਂ, ਮਹਾਤਮਾ ਨੂੰ ਇਹ ਬੇਨਤੀ ਹੈ ਵੀ ਹੁੰਮ ਹੁਮਾ ਕੇ ਇਸ ਮੇਲੇ ਦੇ ਵਿੱਚ ਆ ਕੇ ਦਰਸ਼ਨ ਦੇਣ ਤੇ ਇਸ ਮੇਲੇ ਦੀ ਰੌਣਕ ਨੂੰ ਵਧਾਉਣ। ਔਰ ਅਸੀਂ ਵੀ ਇਹ ਆ ਵੀ ਸਾਨੂੰ ਵੀ ਸੇਵਾ ਦਾ ਮੌਕਾ ਬਖਸ਼ਣ ਤੇ। ਬਾਕੀ ਇਹ ਜਿਹੜੀ ਗੁਰਗੱਦੀ ਦੀ ਰਸਮ ਆ, ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਹੋਇ ਪਾਈ। ਨਾ ਕੋ ਵੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਜੋ ਪ੍ਰਭ ਕੀਨੋ ਸੋ ਭਲ ਮਾਨੋ, ਸੁਮਤਿ ਸਾਧੂ ਤੇ ਪਾਈ। ਸਭ ਮੇ ਰਵ ਰਿਆ ਪ੍ਰਭ ਏਕਾ, ਭੇਖ ਭੇਖ ਨਾਨਕ ਬਖਸ਼ਾਈ। ਦੇ ਹੁਕਮ ਦੇ ਅਨੁਸਾਰ ਹੀ ਇੱਥੇ ਜੋ ਕੁਛ ਵੀ ਆ, ਇੱਥੇ ਕਿਸੇ ਫਿਰਕੇ ਦੀ, ਕਿਸੇ ਕੌਮ, ਮਜ਼ਹਬ, ਮੁਲਕ ਦੀ ਗੱਲ ਨਹੀਂ ਕੀਤੀ ਜਾਂਦੀ। ਇੱਥੇ ਸਰਬੱਤ ਦੇ ਭਲੇ ਦੀ ਗੱਲ ਕੀਤੀ ਜਾਂਦੀ ਆ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਂਦੀ ਆ। ਸਰਬੱਤ ਦਾ ਭਲਾ ਸਾਰਿਆਂ ਦਾ ਇੱਕ ਕੱਲ੍ਹ ਇੱਥੇ ਰਲ ਕੇ ਜਿਹੜਾ ਉਰਸ ਹੈ ਮਨਾਇਆ ਜਾਂਦਾ। ਔਰ ਕੱਲ੍ਹ ਵੀ ਪੂਰੀ ਧੂਮ ਧਾਮ ਨਾਲ, ਕੱਲ੍ਹ ਰਾਤ ਵੀ ਸਾਰੀ, ਪਰਸੋਂ ਸੁਬਹ ਤੱਕ ਇਹ ਜਿਹੜਾ ਪ੍ਰੋਗਰਾਮ ਹੈ ਚੱਲਦਾ ਰਹੇਗਾ। ਤੇ ਸਾਡੇ ਵੱਲੋਂ ਸਾਰਿਆਂ ਨੂੰ ਇਹ ਆ ਵੀ ਸੱਦਾ ਹੀ ਆ, ਪਿਆਰ ਭਰਿਆ ਸੱਦਾ ਦਿਲ ਦੀਆਂ ਗਹਿਰਾਈਆਂ ਤੋਂ ਕਿ ਹਰ ਜਿਹਨੂੰ ਵੀ ਇਸ ਖਬਰ ਦਾ ਪਤਾ ਲੱਗੇ, ਸੁਣੇ, ਉਹ ਦਰਸ਼ਨ ਦੇਣ ਦੀ ਕਿਰਪਾਲਤਾ ਕਰੇ।